ਉਦਾਂ ਨਹੀਂ ਵੇਲਾ ਸਰੀਰ ਦੀ।
ਤੂੰ ਕਹਿੰਦਾ ਕਿਰਾਇਆ ਇੱਧਰ ਦੇਖੋ ਵੀ ਬੰਦੇ।
ਕਿਰਾਇਆ ਨਹੀਂ ਆ ਇਹ ਵੀਰ, ਬੰਦੇ ਦੀ ਪਾਵਰ ਵਾ। ਇਹ ਹੌਲੀ ਕਹੀ ਵਾਹ ਨਹੀਂ ਸਕਦਾ।
ਹਾਂ ਵੀ ਆਹ ਕਹੀ ਚੱਲ।
ਇਹ ਜੁਗਾੜ ਹੀ ਜ਼ਿਆਦਾ, ਕੰਮ ਤੇਜ਼ ਜ਼ਿਆਦਾ ਵਾ। ਵੇਖ ਲਿਆਉਂਦਾ ਕਿ ਨਹੀਂ ਦੋਵਾਂ ਕਹੀਆਂ ਜਿੰਨਾ ਮਾਲ। ਇਹ ਬੰਦੇ ਦੀ ਖਾਸੀਅਤ ਇਹ ਆ ਵੀ ਇਹ ਆਂਦਾ ਵੀ ਹੌਲੀ ਕਹੀ ਮੈਨੂੰ ਐਂ ਲੱਗਦੀ।
ਚਾਚਾ ਕੀ ਕਹੀ ਜਾਂਦਾ ਲਗਾਣਾ ਲਾ ਲੈ
ਆ ਮੁੜ ਕੇ ਸਾਲਿਆ ਮਹੀਨੇ ਬਾਅਦ ਆਉਂਦਾ ਹੁੰਦਾ, ਤੇਰੀਆਂ ਪਸਲੀਆਂ ਸਾਰੀਆਂ ਅੰਦਰ ਪਈਆਂ ਹੁਣ।
ਕਰੀ ਵੀਡੀਓ ਇਹ ਬਣਾ ਬੰਦਿਆਂ ਦੀ ਅੱਗੇ ਲੋੜ ਨਹੀਂ।
ਜੇ ਰੱਖੀ ਹੁਣ ਆਈ ਜਾਂਦੀ ਕੰਮ ਕਿਤੇ ਨਾ ਕਿਤੇ ਰੇਤ। ਹੁਣ ਜਿਹੜੇ ਵੱਧ ਗਏ ਬੂਟੇ ਅੱਜ ਅਸੀਂ ਲਾਉਣ ਚੱਲੇ ਪਾਰ, ਅੱਜ ਬਹੁਤ ਲੇਟ ਹੋ ਗਏ ਅਸੀਂ। ਲਓ ਜੀ, ਰੇਤ ਦੀ ਟਰਾਲੀ ਦੀ ਲੱਦ ਆਪਾਂ ਦੇ, ਹੁਣ ਚੱਲੀਏ ਬੂਟੇ। ਆ ਪੁੱਤ ਲੈ ਆ ਰੋਟੀਆਂ ਫੜ ਕੇ ਅੰਦਰੋਂ ਸਾਰੀਆਂ ਆਪਣੀਆਂ।
ਵੀਰੇ ਕਿੱਦਾਂ ਠੀਕ ਆ? ਪੈਰਾਂ ਦੀ ਭਾਜੀ ਬਣਾ। ਬਾਬਾ ਗੇਰ ਲਾ ਲਾ। ਉਹ ਧੱਕਾ ਲਾ ਜੇ, ਧੱਕਾ ਲਾਓ ਯਾਰ, ਧੱਕਾ ਲਾਓ। ਚੱਲ ਜਾਣੀਆਂ, ਚੱਲ।
ਉੱਤੇ ਚੜੋ ਬੇੜੇ ਦੇ।
ਸਾਰਾ ਤੇ ਕੱਲ ਦੇ ਲੱਗੇ ਆ,
ਲਾਉਣਾ ਭਾਈ।
ਭਾਜੀ।
ਤੇ ਆ।
ਇਧਰੋਂ ਭਾਜੀ।
ਚੱਕ ਤਾਂ ਲੈ ਰਹੀ ਤੇ
ਕੱਛਾ ਨਾ ਵਿੱਚ ਲੈ ਲੈ ਇੱਧਰ ਹੋਰ ਮੈਂ ਇੱਧਰ। ਓਏ ਯਾਰ, ਕੀ ਕਰਨਾ ਤੂੰ?
ਇਹ ਨਾ ਲੈ ਕੇ ਜਾਣੇ।
ਆਹੋ।
ਏਦਾਂ ਦੱਸ ਨਾ।
ਐ ਕੱਢਣ ਦਾ ਫਟਾ ਗੋਡਾ ਠੋਕਾ।
ਮਾਰਿਆ ਏ ਤਨ ਮਾਰਿਆ।
ਕੱਲ ਵਾਲੀ ਵੀਡੀਓ ਬਣਾਈ ਨਹੀਂ ਵਧੀਆ। ਪੁੱਤ ਖਿੱਚ ਲੋ ਕੰਮ ਨੂੰ, ਸੀਜ਼ਨ ਚੱਲ ਪਿਆ ਹੁਣ, ਪਹਿਲੀਆਂ ਗੱਲਾਂ ਨਹੀਂ ਰਹਿ ਗਈਆਂ ਆਪਣੀਆਂ ਹੁਣ।
ਨਹੀਂ, ਮੇਰੀ ਡਿਊਟੀ ਨਹੀਂ ਹੋਣਾ ਇਹ। ਦੱਸ ਹੀ ਦੇਣੀ ਆ ਬਸ, ਐ ਨਹੀਂ ਜਾ।
ਮੇਰੀ ਡਿਊਟੀ ਨਹੀਂ ਹੈ।
ਆਦਾ ਨਾ ਖਿੱਚ ਕੇ ਰੱਖੋ ਕੰਮ ਨੂੰ।
ਚੇਤਾ ਭੁੱਲ ਹਟ ਜੂ, ਚੇਤਾ ਭੁੱਲਣ।
ਓ ਵਾਹਿਗੁਰੂ ਤੇਰਾ ਸ਼ੁਕਰ ਆ, ਹੁਣ ਚੱਲੇ ਅਸੀਂ ਦਰਿਆਓਂ ਪਾਰ ਵਾਹਿਗੁਰੂ ਦੀ ਕਿਰਪਾ ਦੇ ਨਾਲ। ਅੱਜ ਬੂਟੇ ਲਾਉਣੇ ਆ।
ਸੌ ਡੇਢ ਸੌ ਬੂਟਾ ਲਿਆਂਦਾ ਪਿਆ।
ਆ ਵੀਰ ਕੌਣ ਵਾ?
ਬਾਗਾਂ ਦਾ। ਹਾਂ, ਜੋਬਣਾ ਕੀ ਦਿੱਤਾ ਇਹ ਪੈਸੇ।
ਮੈਂ ਛੱਡ ਦੀ ਕਰਕੇ ਮੈਂ ਕਿੱਥੇ ਢਿੱਡ ਆ ਗਏ।
ਬਾਬਾ ਲਾਉਂਦਾ ਤਾਂ ਤੂੰ ਵੀ।
ਤੂੰ ਵੀ ਲਾਉਂਦਾ ਰਿਹਾ ਮੇਰੇ ਨਾਲ ਦੋ ਚਾਰ ਦਿਨ।
ਇਧਰ ਜਦੋਂ ਸ਼ਾਮੇ ਲੰਗਣਾ ਪਿਆ।
ਜਿੱਦਣ ਪਰਾਗੇ ਜ਼ਿਆਦੇ ਵੱਜ ਜਾਣੇ।
ਓਏ ਕੁਲਦੀਪ, ਨਿੱਕੇ ਨਿੱਕੇ ਨਾ ਉਹ ਉੱਥੋਂ ਬੇੜਾ ਛੱਡਿਆ ਤੇ ਇਧਰ ਆ ਕੀ ਮੈਂ ਦੱਸਦਾ ਐ ਤਾਂ ਅਸੀਂ ਵੀ ਲੰਘਣਾ ਹੈ।
ਉਹੋ ਜੀ ਗੱਲ ਨਾ ਕਰੀ, ਇੱਕ ਦਿਮਾਗ ਬਾਟੇ
ਮੈਂ ਕਿਹਾ ਨਹੀਂ, ਤੁਸੀਂ ਨਿਆਣੇ ਨਾ ਲੰਘੋ। ਆਹੋ, ਨਹੀਂ ਨਹੀਂ ਤਾਂ ਨਾ ਕਿਹੜੇ ਨਾ ਜੈਕਟਾਂ ਪਾਈਆਂ ਜਵਾਨਾਂ ਨੇ ਪਾ ਨੰਗੇਗੀ ਜਿੰਦਾ ਮੇਰੇ ਉੱਤੇ ਚੜ ਗਿਆ ਜਵਾਨਾਂ, ਤਾਏ ਨੇ ਮਾਰ ਮਾਰ ਕੇ ਨਾ ਉੱਤੋਂ ਵੰਜ ਫਿਰ ਛੱਡ ਕਹਿੰਦਾ ਉਹਨੂੰ, ਫੇਰ ਛਡਾਇਆ ਤੇ ਲੰਘ ਕਿੱਥੇ ਗਿਆ ਐ ਨਿੱਕੇ ਨਿੱਕੇ ਹੁੰਦੇ ਅਸੀਂ ਨਾ ਪਾਰ ਲੰਘ ਜਾਂਦੇ ਹੁੰਦੇ ਸੀ।
ਤੇ ਨੰਗਿਆ ਕਿ ਨਹੀਂ? ਸਾਲਿਆ ਮੈਂ ਉਹ ਜਿੰਦਾ ਹੀ ਮੈਂ ਤਾਂ ਲੰਘ ਗਿਆ ਸੀ। ਚੱਲ ਇਹ ਅੱਜ ਇਹਦੇ ਵੱਸ ਦੀ ਗੱਲ ਨਹੀਂ ਆ। ਕੱਲ ਇਹਦੀ ਕੁੜੀ ਨੇ ਭਰਾਵਾ ਭੋਲੇ ਖਾ ਲਈ ਭੈਣ ਨਿੱਕੀ ਜੀ ਤੇ ਉਹ ਹੋ ਗਈ ਫੁੱਦੂ, ਕਹਿੰਦੀ ਟੋਫੀਆਂ ਵਾ, ਉਹ ਨੱਪ ਗਈ ਟੋਫੀ ਭੋਲੇ।
ਓਏ ਤੋ ਆਂਦਾ ਟੋਫੀਆਂ ਵਾ, ਟੋਫ ਟੋਫੀਆਂ ਦੇ ਭੁਲੇਖੇ।
ਮੁੜ ਕੇ ਐ ਸਿਰੇ ਸੁੱਟੇ ਸਿਰ ਜਿਸ ਤਰ੍ਹਾਂ ਮਗਰਾਬੀ ਨੇ ਨੀ ਦਵਾਈ ਖਾਧੀ ਹੁੰਦੀ, ਲੱਸੀ ਲੁੱਸੀ ਪਿਆਈ ਤੇ ਫੇਰ ਉਹਨੂੰ ਵਾਪਸ ਲਿਆਂਦਾ ਵਿਚਾਰੀ ਨੂੰ।
ਉਹ ਚਾਚੀ ਨੇ ਮੁੜ ਕੇ ਨਾ ਫਿਰ
ਲੀਜਾ ਤੂੰ ਜਦੋਂ ਆਉਣਾ ਉਦੋਂ ਖੋਬਾ ਲੈ ਕੇ ਆਉਣਾ ਓਏ। ਹੁਣ ਐਰਕੀ ਤੂੰ ਫੇਰ ਸਾਡੇ ਨਾਲ ਤੇ ਖੋਬਾ ਫੋਲਦੀ ਆ।
ਨਹੀਂ
ਇਹ ਪਈ ਦੀਦਾ ਨਹੀਂ ਲੀਆਂ ਚ।
ਇਹਦੇ ਨੂੰ
ਕੁੱਤੇ ਕੁੱਤੇ ਦਾ ਐਡਾ ਮੂੰਹ ਹੈ ਫਿਰ ਕੁੱਤੇ ਦੇ ਮੂੰਹ ਹੀ
ਆਹ ਚੁੱਕ ਕੇ ਮਾਰਾਂਗੇ।
ਮੈਂ ਇਹਨੂੰ ਘੱਲਿਆ, ਮੈਂ ਕਿਹਾ ਮੈਂ ਕਿਹਾ ਕੱਛੂ ਆ ਜਵਾਨਾ, ਜਾਂ ਭੱਜ ਕੇ ਫੜੋ। ਇਹ ਐਂ ਭੱਜਾ ਗਿਆ, ਜਦੋਂ ਵੇਖਾ ਸਰਾਲ ਉਸੇ ਪੈਰੀ ਵਾਪਸ ਆ ਗਿਆ।
ਕਿੱਡੇ ਕੀ ਯਾਰ ਟੀਕਾ ਵੀ
ਬੜੀ ਤਗੜੀ ਆ। ਕਿੱਥੇ ਆ, ਕਿੱਥੇ
ਤੇ ਮਾਰ ਦੇਣੀ ਸੀ ਉਹ।
ਮਾਰ ਮੁਰ ਦਈਏ ਬਾਬਾ, ਕੰਮ ਖਰਾਬ ਕਰੂ। ਮਾਰ ਦਿਓ। ਪੈਂਦੀ ਹੁੰਦੀ ਆ ਇੱਕ ਯਾਰ, ਸੱਪ ਐ ਜਿਹੜੇ
ਕੀ ਹੁੰਦੀ ਸਰਾਲ ਯਾਰ?
ਸੱਪ ਹੀ ਆ, ਸੱਪ ਹੀ ਆ।
ਮੇਲਿਆਂ 'ਚ ਗਲਾਂ 'ਚ ਪਾਈ ਫਿਰਦੇ ਹੁੰਦੇ। ਉਹ ਮੋਟੀ ਨਹੀਂ ਹੁੰਦੀ ਵੱਡੀ ਹਾਰੀ, ਉਹ ਚੀਜ਼ ਆ ਉਹ ਫੇ ਵੇਖੀ ਆ ਦੇਖੋ ਦੇਖੋ ਬੈਠੀ ਦੇਹੀ ਆਣੀ ਜੀ, ਉੱਥੋਂ ਭੱਜਣਾ ਜ਼ਰੂਰ ਉਹਨੇ ਕਿ ਬੰਨੇ ਉਹ ਹਿੱਲਣਾ ਨਹੀਂ ਨਾ, ਉਹਨੇ ਹਿੱਲਿਆ ਨਹੀਂ ਜਾਂਦਾ ਹੁੰਦਾ ਸੀ।
ਕਿੱਥੇ ਆ ਉਹ? ਕਿੱਥੇ ਆ ਉਹ? ਉਹਨੂੰ ਮਾਰੋ ਪਰਾਂ ਯਾਰ, ਸਰਾਲ ਬੜੀ ਸਾਲੇ। ਉਹ ਉਹਦਾ ਉਹਦਾ ਕਰੋ ਕੰਮ ਯਾਰ।
ਚਲ ਵੇਖੀ ਸਹੀ ਭਲਾ।
ਆਹੋ,
ਕੰਮ ਕੁਮ ਕਰਦੇ ਨੇ ਥੱਲੇ।
ਅੱਜ ਵੀਡੀਓ ਬਣਾਈ ਉਹਦੀ।
ਮੈਂ ਤੇ ਮੈਨੂੰ ਕਹਿਣਾ ਦਿਲ ਵੇਖ ਮੇਰਾ।
ਕਿੱਡੀ ਕੀ ਇੰਨੀ ਕੁ ਤੱਕ ਕਰਨਾ, ਏਡੀ ਮੋਟੀ ਤੋਂ ਡਰ ਜਾਂਦੇ
ਏਡੀ ਓ ਯਾਰ ਬਾਬਾ ਉਹ।
ਉਹ ਢਿੱਲਾ ਹੁੰਦਾ ਤੁਹਾਡੇ ਦਾ ਰੱਸਾ।
ਇੱਧਰ ਵੇਖ ਲਓ, ਥੱਲੇ ਇੱਕ ਅੱਧਾ ਲਮਕਦਾ। ਪੈਣਾ ਪੈਣਾ ਪੈਣਾ। ਇੱਧਰ ਵੇਖੀ, ਗੁੱਲਾ ਲਮਕਦਾ ਕੋਈ? ਫੜਾ ਜਾਣ ਪੁੱਤ। ਵੇਖੀ, ਥੱਲੇ ਨਾ ਲਾ ਕੇ ਫੇਰ ਓਏ।
ਚਲੋ ਆਇਓ, ਬੰਦ ਇਹਨੂੰ, ਬੰਦ। ਆ ਵੀਰੇ ਗੁਲਾਬਾ ਆ ਗਿਆ ਜੋ ਨਾ ਪੱਕ ਰਹਿ ਗਏ, ਪੰਜਾਂ ਦਿਨਾਂ ਨੂੰ ਚਲਾ ਦਾਂਗੇ ਮਸ਼ੀਨ, ਪੂਰਾ ਪਕਾ ਕੇ ਵੱਢਾਂਗੇ। ਬਹੁਤ ਕਿਰਪਾ ਮਾਲਕ ਦੀ, ਝੋਨਾ ਬਹੁਤ ਸੋਹਣਾ ਵਾ। ਅੱਜ ਜੀ ਪਈ ਨਗਾਲੀ ਪਾਰ, ਥੋੜੀ ਲੰਮੀ ਦੂਰ ਖਿੱਚ, ਦੂਰ ਸੁੱਟ ਗਾੜੀ ਮੇਰੀ, ਦੂਰ ਸੁੱਟ ਦੂਰ।
ਦੂਰ ਆ।
ਹਾਂ, ਤੁਹਾਨੂੰ ਜਿੱਦਾਂ ਦੱਸਿਆ ਸੀ, ਹਰੇ ਰੰਗ ਤੋਂ ਉਹਦਾ ਝੋਨੇ ਦਾ ਰੰਗ ਹੋ ਗਿਆ ਸੁਨਹਿਰੀ। ਐਰ ਕੀ ਮਸ਼ੀਨ ਵੀ ਇੱਕ ਹੀ ਆ, ਪੂਰੇ ਜੁੱਧ ਲੱਗਣਗੇ। ਤੇ ਬਾਕੀ ਨਾਲ ਨਾਲ ਤੁਹਾਨੂੰ ਬਲੌਗ ਦੱਸਾਂਗੇ। ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੇਖਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਕਿੰਨੀ ਦੁਨੀਆ ਯਾਰ, ਖਿੱਚ ਕੇ ਰੱਖੋ ਕੰਮ ਨੂੰ।
ਹਾਂ, ਡੇਰਾ ਦੀਰਾ ਆਪਣਾ, ਡੇਰੇ ਆ ਗਏ ਆ। ਝਾਲ ਝਾਲ ਵੜਨਾ ਪੈਣਾ ਜ਼ਿਆਦਾ ਝੋਨੇ ਨੂੰ ਪਹਿਲਾਂ ਪਹਿਲਾਂ।
ਇਹ ਵੜਦੇ ਆ ਸਾਰਾ ਭਾਂਦੇ ਨੂੰ ਰਾਹ ਰੂ ਐ ਕਰਦੇ ਛਿੱਕੇ ਬੰਦ, ਪਤਾ ਲੱਗੇ ਝੋਨਾ ਦਾ ਨਜ਼ਾਰਾ ਵੱਜ ਗਿਆ ਏ ਗਾਲ ਨਜ਼ਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਦੇ ਮਨ ਨੂੰ ਭਾਵੇ ਏ ਗਾਲ। ਹੁਣ ਬਣੀ ਊ ਗੱਲ ਵੇ ਮੁੰਡਿਆ, ਗੱਲ ਵੇ, ਗੱਲ ਵੇ। ਝੋਨਾ ਪੱਕ ਗਿਆ ਆਪਣਾ, ਝੋਨਾ ਝੋਨਾ ਪੱਕ ਗਿਆ, ਵੇਖ
ਝੋਨਾ ਪੱਕ ਗਿਆ ਤੇ ਮੰਡੀ ਦੀ ਕਰੀਏ ਤਿਆਰੀ ਹੁਣ।
ਹੁਣ ਬਣ ਜੂਗੀ ਵੇ ਗੱਲ। ਅੱਜ ਮੋਟਰਸਾਈਕਲ ਵੀ ਲਾਦੇ ਵੀ ਫਿਰ। ਇਹ ਦੇ ਮੋਤੀ ਵੀ ਬਿਮਾਰ ਹੋ ਗਿਆ, ਮੋਤਨੀ ਵੀ ਬਿਮਾਰ ਹੋ ਗਈ ਆ, ਕੁੱਤੇ ਦੇ ਯਾਰ।
ਮੋਤੀ
ਉਹ ਕੱਢੋ ਦੁੱਧ ਦਾ ਅੰਦਰੋਂ ਬਾਹਰ।
ਮੋਤੀ
ਲੜਿਆ ਕੁੱਤੇ ਦੇ, ਫਿਰ ਨੇ ਮਾਰਿਆ।
ਡੰਗ ਮਾਰਿਆ।
ਫੂਕ ਫਾਕ ਮਾਰੀ
ਕਿੰਨੇ ਮਾਰੀ?
ਮੋਤੀ।
ਇਹਦੇ ਰਸਾਲ ਨੇ।
ਮਾਰਿਆ।
ਨਹੀਂ ਮਾਰਿਆ।
ਉਹ ਉਦਾਂ ਨਹੀਂ ਦੂਜੀ ਹੁੰਦੀ ਵਾ ਵੱਡੀ।
ਜਾਂ ਤੇ ਭੂੰਡ ਭਾਂਡ ਲੜਾ ਲਿਆ ਸਾਲੇ ਨੇ,
ਨਹੀਂ, ਉਦਾਂ ਵੱਜੀ।
ਨਹੀਂ ਮਾਰਿਆ।
ਭੂੰਡ ਭਾਂਡ ਲੜਾ ਲਿਆ ਕਿਤੇ। ਚਲੋ ਕੋਈ ਨਹੀਂ, ਲਿਆ ਫੜਾ ਓਏ।
ਨਹੀਂ, ਡੰਗ ਵੇਖਾ, ਦੋ ਦੋ ਇਸ ਤਰ੍ਹਾਂ ਹੋਣੇ ਇਹਦੇ ਮੂੰਹ 'ਚ।
ਜੇ ਡੰਗ ਹੁੰਦਾ ਯਾਰ ਫੇਰ ਮੈਂ ਮਰ ਜਾ। ਮੈਂ ਕਰਦਾ ਹੀ ਨਹੀਂ, ਮੈਂ ਤਾਂ ਗੋਲੀਆਂ ਰੱਖੀਆਂ ਅੱਜ। ਭੋਲੇ ਖਾ ਕੇ ਫੇਰ ਬਰਾਬਰ ਬਣ ਗਏ। ਦੂਜੇ ਨੂੰ ਬਣਾ ਓਏ ਬਲੌਗ ਵਾਲੀ ਵੀਡੀਓ।
ਕਹਿੰਦੇ
ਯਾਰ ਉਹ ਵਹਿਮ ਆ ਜਿਹੜੇ ਜਿਹੜੇ ਆ ਸਰੀਰ ਨੂੰ ਨਾ ਜਿਹੜੇ ਹੁੰਦੇ
ਉਹ ਨੈਟ ਤੇ ਕਈ ਪਾਉਂਦੇ ਆ ਆਹ ਚੀਜ਼। ਨਹੀਂ, ਉਹ ਨਹੀਂ ਕਰ ਲਾ। ਵੱਡੋ ਯਾਰ ਪਰਾਂ।
ਨੈਟ ਤੇ ਕੀ ਆ ਮੈਂ ਤਾਂ
ਪਾ ਯਾਰ ਪਾਣੀ।
ਮਾਰਨ ਦੇ ਗੇੜਾ ਪਾਰ ਲਊ ਵੱਧ ਤੋਂ ਵੱਧ ਦਸਾਂ ਦਿਨਾਂ ਨੂੰ ਪੂਰਾ ਹੋ ਜੂ ਫੁੱਲ। ਵੇਖਣਾ ਹੈ ਝੋਨਾ। ਫੋਰਮੈਨ ਫਿਰ ਜੀਪ ਲੈ ਆ, ਗੇੜਾ ਕੱਢ ਆਏ ਹਰੇ। ਅਜੇ ਦਸ ਦਿਨ ਲੈ ਜਾਣੇ ਹੈ ਹੁਣ। ਚੱਲੀਏ ਸਾਹਿਬ ਜੀ? ਠੀਕ ਆ, ਹੋ ਗਏ ਪਾਸ ਮਾੜੇ ਮੋਟੇ।
ਝੋਨਾ ਪੂਰਾ ਘੁੰਡ ਪਾੜਾ।
ਵੀਡੀਓ ਚ ਨਾ ਬੋਲੀ ਜਾਵੇ। ਆਹ ਵੇਖੋ ਸਾਹਿਬ ਜੀ, ਫੋਰਮੈਨ ਤੇ ਉਹਦਾ ਜਰਨੈਲ ਦੋਵੇਂ ਜਣੇ ਜਵਾਨਾ ਹੀ ਆ ਗਏ ਗੇੜਾ ਮਾਰਨ। ਮਾਰ ਕੇ ਗੇੜਾ ਛੇੜਾ ਦੇ
ਆ ਵੀਹਾਂ ਦਿਨਾਂ ਨੂੰ ਐ ਕੰਮ ਚੱਲ ਪੈਣਾ ਜੋਰਾਂ ਆ ਆ ਮੌਕੇ
ਪੂਰਾ। ਕਿੰਨੇ ਦਿਨਾਂ ਨੂੰ ਚੱਲੂ ਦੱਸ ਹੁਣ ਪੂਰਾ?
ਵੀਹਾਂ ਦਿਨਾਂ ਨੂੰ, ਵੀਹਾਂ ਦਿਨਾਂ ਨੂੰ ਪੂਰਾ ਜ਼ੋਰ ਤੇ ਐਨ ਪੂਰਾ।
ਜਾਨੂ ਫੋਰਮੈਨ ਨੂੰ ਗੇੜਾ ਕਢਾਦਾ ਵਾ, ਸੋਲਾਂ ਮੌਚਰ ਚੱਲੂ ਵੀਹਾਂ ਦਿਨਾਂ।
ਯਾਰ ਵੀਹਾਂ ਦਿਨਾਂ ਨੂੰ ਸੋਲਾਂ ਮੋਚਰ ਹੋ ਜਾਣਾ।
ਹਾਂ,
ਪੀਲਾ ਹੋ ਗਿਆ ਝੋਨਾ ਸਾਰਾ।
ਇੱਕ ਬੰਨਿਓ ਲੱਗੀ ਹੈ ਨਾ, ਜਿੱਧਰੋਂ ਲਾਉਣਾ ਸ਼ੁਰੂ ਕੀਤਾ ਫੇਰ ਉਸ ਹਿਸਾਬ ਨਾਲ ਚੱਲੀ ਜਾਊਗਾ।
ਹਾਂ, ਉਹ ਉਹ ਪਹਿਲੋਂ ਉਹਨਾਂ ਵਾਲੇ ਬੰਨੇ ਉਹ ਚਰਨਜੀਤ ਕੇ ਵਾਲੀ ਬਹਿ ਕੇ ਉਹ ਪਹਿਲੋਂ ਪੱਕਿਆ, ਉਹ ਜ਼ਿਆਦਾ ਪੱਕਿਆ।
ਚਾਚੇ ਰਣਜੀਤ ਸਿੰਘ ਵਾਲੇ ਬੰਨੇ। ਆਹ ਵੇਖੋ ਜੀ, ਫਾਰਮ ਤੇ ਬੂਟੇ ਲਾਉਣੇ ਸ਼ੁਰੂ ਕੀਤੇ ਅੱਜ, ਜਿਹੜੇ ਵੱਧ ਗਏ ਪਿੰਡੋਂ।
ਆ ਕਟਲ
ਚੱਲ ਰਲਾ ਉਹਨੂੰ ਮਿੱਟੀ ਨਾਲ ਥੱਲੇ, ਹੱਥ ਨਾਲ ਹੱਥ ਨਾਲ ਹੱਥ ਨਾਲ ਹੱਥ ਨਾਲ।
ਉਹ ਹੋ ਗਿਆ।
ਇਹੋ ਤੇ ਫਿਰ ਬੂਟੇ ਲਾਉਣ ਦਾ ਪਤਾ ਕਰੋ। ਇਹਨੂੰ ਰਲਾਓ ਦਵਾ ਦਵ, ਇੱਧਰ ਲਾਓ, ਹੋਰ ਪਾ ਤੇ ਇਹਦੇ।
ਨਹੀਂ ਬਾਬਾ,
ਮਈ ਨਹੀਂ, ਤੂੰ ਸਾਨੂੰ ਨਾ ਦੱਸ।
ਠੰਡਾ ਹੀ ਆ, ਚੱਲ ਪਾ ਦੇ ਫਿਰ।
ਚੱਲ ਮਾਰ ਟੋਆ ਇੱਕ ਬੰਦੇ ਹੁਣ।
ਵਿਚਾਲੇ ਮਾਰ ਕੇ ਲਾ ਦਈਏ ਟੋਆ।
ਆਹੋ।
ਇੱਥੇ ਲਿਆ ਵਿਸਰਾ।
ਜੈ ਬਾਬੇ ਦੀ।
ਜੈ ਬਾਬੇ ਦੀ। ਕਿਹੜੇ ਬਾਬੇ? ਜਿਹੜੇ ਬਾਬੇ ਆ ਲਗਵਾ ਦੇ ਉਹੀ ਸਹੀ। ਬਾਬਾ ਲੱਗ ਜੇ ਨਾ, ਹੋਰ ਆਪਾਂ ਨੂੰ ਕੀ ਚਾਹੀਦਾ।
ਵਾਹਵਾ ਮਿੱਟੀ ਪਾ ਨਾਲ, ਇੱਕ ਬੋਠਾ ਇਧਰੋਂ ਤੂੰ ਸੁੱਟੀ ਜਾ ਸ਼ੇਰਾ ਤੇ ਉਧਰੋਂ ਸੁੱਟੀ ਜਾਵੇ।
ਪਾਸੋਂ ਬੁੱਗੇ।
ਫੋਰਮੈਨ ਅੱਜ ਆਇਆ ਵਾ
ਹਾਂ, ਬੜੀ ਦੂਰੋਂ ਮਿਲਣਾ ਆਇਆ ਅੱਜ।
ਇੱਕ, ਨਾਲ ਇਹਦੇ ਵੀਰ ਆਇਆ ਵਾ। ਹਾਂ, ਕਿੱਦਾਂ ਝੋਨਾ ਕਿੰਨੇ ਕੁ ਦਿਨ ਲਊਗਾ?
ਝੋਨਾ ਆਪਣਾ ਵੀਹਾਂ ਦਿਨਾਂ 'ਚ ਤਿਆਰ ਆ ਬਸ, ਮੀਟਿੰਗ ਮੂਟਿੰਗ ਕਰੀ ਓਕੇ।
ਮਸ਼ੀਨ ਓਕੇ ਗਈ ਕਿ ਲੱਭੀ ਹੁਣ ਤੇ?
ਲਿਆਉਣੇ ਆ, ਯੂਪੀਓ ਲਿਆਉਣੀ ਪੈਣੀ ਆ।
ਬਾਬਾ ਉੱਥੇ ਲਾ ਦਿਓ, ਉਹ ਮਰ ਗਿਆ ਉਹ।
ਹੈਂ?
ਪਰਾਂ ਨੂੰ ਕਰਕੇ ਲਾ ਦਿਓ ਉੱਥੇ, ਉਹ ਉੱਥੇ ਮਰ ਗਿਆ,
ਨਹੀਂ, ਉਹ ਸੁੱਕ ਗਈ ਆ।
ਸਾਰਾ ਨਾ ਲਾ ਦਿਓ।
ਉਹ ਮਰ ਗਿਆ। ਉਹ ਦਰਜੀ ਕਰਕੇ ਲਾਈ ਉਹ
ਚਲੋ,
ਇੱਥੇ ਡੀਜ਼ਲ
ਕਦੋਂ ਸੁੱਕੀ ਆ ਯਾਰ?
ਪਰ ਇੱਧਰ ਆਪਾਂ ਨੂੰ ਲਾਉਣ ਦੀ ਨਹੀਂ ਫਾਇਦਾ ਲਾਉਣਾ, ਖੰਬੇ ਤੋਂ ਇੱਧਰ ਲਾਇਆ ਕਿਉਂਕਿ ਟਰੈਕਟਰ ਇੱਧਰ ਨੂੰ ਆਉਂਦਾ ਮੁੜ ਕੇ।
ਇੱਥੇ ਲਾਉਣੀ ਆ ਟਰੈਕਟਰ ਤੇ ਉਧਰ ਹੀ ਜਾਣਾ।
ਹਾਂ ਹਾਂ, ਇੱਧਰ ਲਾਓ।
ਇੱਥੇ ਲਾ ਦੇ,
ਇੱਥੇ ਕੱਢ,
ਹਾਂ, ਇਹ ਵੀ ਬਾਤ ਗੱਲ ਹੈ।
ਦੋ ਲਾ ਦੇ, ਇੱਕ ਇੱਥੇ ਲਾ ਦੇ, ਇੱਕ
ਇੱਥੇ ਤਰੇਕ ਲਾਉਣੀ ਆ।
ਉਹ ਨਹੀਂ, ਫਿਰ ਇੱਥੇ ਹੈਗਾ ਬਾਬਾ, ਉਧਰ ਕਰਕੇ ਲਾਈਏ ਪਪੂਲਰ ਆਪਾਂ ਨੂੰ ਵੱਢਣਾ ਪੈਣਾ, ਇਹ ਨਹੀਂ ਕਾਮਯਾਬ ਕਿਉਂਕਿ ਪਿੱਲਰ ਲੱਗ ਗਿਆ।
ਦਰਾ ਛਾਂ ਦੇ ਲਾ ਦੇ। ਕਿਉਂ?
ਅੱਜ ਸਵੇਰ ਦੇ ਲੱਗੇ ਵੀਰ ਬੇੜੇ ਦੀ ਸਫਾਈ ਕਰਨ, ਕਿਉਂਕਿ ਸੀਜ਼ਨ ਆ ਗਿਆ ਹੁਣ, ਇਹਦੀ ਵੀ ਰਿਪੇਅਰ ਸ਼ੁਰੂ ਕਰਨੀ ਆ। ਐ ਧੁੱਪ ਗਿਆ, ਬਸ ਪਾਣੀ ਕੱਢਣ ਵਾਲਾ ਰਹਿ ਗਿਆ। ਨਵੇੜ ਦੋ ਸ਼ੁਰੂ, ਨਵੇੜ ਦੋ ਕੰਮ ਹੁਣ।
ਲਿਆ।
ਰੁੱਖ ਲਾਉਣ ਇਹ ਕਾਹਦੇ ਕਾਹਦੀ ਯਾਦ ਨੂੰ ਲਾਉਣ ਡਿਆ ਤੁਸੀਂ?
ਇਹ ਜੋਦੇ ਦੀ ਬੇਰੀ ਮੇਰਾ ਇਹ
ਅਸੀਂ ਆਪਣੀ ਨੂੰ
ਹੂੰ
ਅਸੀਂ ਕਿਤੇ ਰਹਿ ਗਏ ਦਰਿਆ ਦਰੂ ਚ ਰੁੜ ਕੇ,
ਆਪਣੀ ਯਾਦ ਨੂੰ ਲਾਉਂਦੇ ਆ।
ਜੇ ਕਿਤੇ ਬੈਠਿਆ ਕਰੋ ਜਾਵੇਂ।
ਇਹ ਕਦੇ ਆਖੋਗੇ ਨਾ ਵੀ ਫੋਰਮੈਨ ਨੇ ਰੁੱਖ ਲਾਇਆ ਸੀ ਤੇ ਜੋਧੇ ਵੀਰ ਨੇ ਲਾਇਆ।
ਹਾਂ ਬੁਲਾਇਆ ਜੋਦੇ ਨੇ ਬੇਰੀ ਲਾਈ ਭਾਜੀ, ਇਹ ਸੁਹਾਂਜਣਾ।
ਕਿਹੜਾ ਰੁੱਖ ਆ ਭਾਜੀ ਇਹ? ਅੱਛਾ ਅੱਛਾ, ਇੰਨਾ ਠੀਕ ਆ, ਪੂਰੇ ਦੂਜੇ ਮਹਿਕਮੇ ਵਾਲੇ ਹੀ ਆ ਗਏ।
ਭਾਜੀ, ਆ ਜੋਦੇ ਨੇ ਬੇਰੀ ਲਾਈ ਆ, ਇਹ ਕੰਡੇ ਇਹਨੇ ਕੰਡੇ ਖਿਲਾਰਨੇ ਸਾਰੀਆਂ, ਇਹਨੇ ਨੀ ਚੰਗਾ
ਮੈਂ ਬੇਰ ਵੀ ਖਵਾਇਆ ਕਰੂੰਗਾ। ਜੇ ਮੈਂ ਕੰਡੇ ਜੇ ਮੈਂ ਕੰਡੇ ਮਾਰਿਆ ਕਰੂੰ, ਬੇਰ ਵੀ ਖਵਾਇਆ ਕਰੂੰਗਾ।
ਇਹਨੇ ਰਾਹ 'ਚ ਕੰਡੇ ਹੀ ਲਾਉਣੇ ਲੋਕਾਂ ਦੇ।
ਇਹਨੇ ਇਹਨੇ ਨਾ ਕੋਈ ਸਿੱਧਾ ਕੰਮ ਕੀਤਾ, ਇਹਨੂੰ ਜਦੋਂ ਵੱਜਿਆ ਨੇ ਬਸ ਆਹ ਕੰਮ।
ਜਦੋਂ ਵੱਜਿਆ ਕੰਡਿਆਂ 'ਚ ਵੱਜਿਆ।
ਨਹੀਂ, ਉਹ ਤਰ੍ਹਾਂ ਇਹ ਬੇਰੀ ਜਿਹੜੀ ਲਿਆਂਦੀ ਐ, ਕੰਡੇ ਨਹੀਂ ਇਹਨੂੰ ਲੱਗਦੇ ਇਹ।
ਯਾਰ ਕੰਡੇ ਤੇ ਵੱਜਣਗੇ ਪਰ ਬੇਰ ਬੜੇ ਮੋਟੇ ਲੱਗਣੇ।
ਅੱਛਾ,
ਤੂੰ ਆ ਗਿਆ। ਹਾਂ ਹਾਂ।
ਐਡਾ ਅੰਬ ਨਹੀਂ ਹੁੰਦਾ ਐਡਾ ਬੇਰ ਦਿੱਤੀ।
ਐਡਾ
ਨਹੀਂ ਏਡਾ ਆ ਗਿਆ ਓਏ।
ਨਹੀਂ ਬਣਾ
ਇਹੋ ਜਿਹੇ ਮਾਲੀ ਹੋਣ ਤੇ ਲੈ ਕੇ ਬਹਿ ਜਾਣ ਲੋਕਾਂ ਨੂੰ।
ਉਹ ਭਰਾਵਾ ਏਡੇ ਆ, ਤੂੰ ਤਾਂ ਜ਼ਿਆਦਾ ਵੱਡਾ ਕਰਤਾ ਰੇ।
ਐਡਾ ਐਡਾ ਅੰਬ ਨਹੀਂ ਲੱਗਦਾ ਆਪਣੇ ਬੂਟੇ ਨੂੰ ਫੇਰ।
ਉਹ ਦੂਜਾ ਬੂਟਾ ਵਿਖਾ ਲਿਆ, ਇਹਨੂੰ ਬੰਨੀਏ ਹੋਰ ਮੈਂ ਨਾ।
ਆਹੋ ਭੈਣ ਚੋਦ। ਨਹੀਂ, ਕਿਹੜੇ ਕਿਹੜੇ ਭਾਈ ਲੱਗਣੇ ਬੜਾ ਫੇਰ ਦੱਸਿਓ ਬਾਗਬਾਨੀ ਉਧਰੇ।
ਹਾਂ, ਥੋੜੇ ਨਿੱਕੇ ਹੋ ਗਏ ਐਡੇ ਤੋਂ ਐਡਾ ਕੋ ਹੌਲੀ ਹੌਲੀ ਐਡੇ
ਜੋ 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 ਸ਼ਾਮੀ ਪੈਂਦਾ ਗਿਆ ਨਾ, ਇਹ ਨਿੱਕੇ ਹੁੰਦੇ ਜਾਣੇ ਅੰਬੇ ਦੇ।
ਨਹੀਂ ਐਡੇ ਏਡੇ
ਜਿਵੇਂ ਸੂਰਜ ਥੱਲੇ ਜਾਈ ਜਾਂਦਾ ਤਾਂ ਫੇਰ ਨਿੱਕੇ
ਉਹ ਦਾਦਾ ਹੀ ਫੇਰ ਥੱਲੇ ਤੁਰੇ ਜਾਂਦੇ ਨੇ।
ਨਹੀਂ ਯਾਰ,
ਆਓ
ਆ ਨਿੱਕਾ
ਹੌਲੀ ਹੌਲੀ ਬਾਪੇ, ਪਿੰਡ ਵਾਲੀ ਫੇਰ ਪਿੰਡ ਵਾਲੀ ਫੇਰੀ ਤੇ ਆ ਜਾ ਵੀ ਨਿੱਕੀਆਂ ਨਿੱਕੀਆਂ ਫੇਰੀ।
ਐਡਾ ਐਡਾ
ਓਵੇ ਫੇਰ ਵੇਲਾ ਓਏ ਲਾ ਘਟਦਾ ਹੀ ਜਾਂਦਾ ਹੀ ਫੇਰ ਬਣਾ ਜਾ ਯਾਰ।
ਆ ਵੀਡੀਓ ਓਏ, ਗਾਲਾਂ ਕੱਢਿਓ ਓਏ
ਉਹ ਭਰਾਵਾ ਨਹੀਂ ਆ ਜਾਂਦਾ।
ਉਹ ਕਰਨਾ ਫੜ ਕੇ ਰੱਖ ਤੂੰ ਉਹਦੇ ਨਾਲ।
ਬਾਬਾ, ਬਣਵਾ ਲੈ ਵੀਡੀਓ ਫਿਰ।
ਓਏ ਇੱਥੋਂ ਨਾ ਫੜ, ਉਹ ਇੱਥੋਂ ਫੜ,
ਜੋਬਣਾ ਭਾਰ ਸਭਾ ਖਿੱਚ ਲੈ ਜਾਣਾ ਜੋਬਣਾ। ਉਹ ਨਹੀਂ ਫੜਿਆ ਮੈਂ, ਨਹੀਂ ਜਾਂਦਾ।
ਫੜ ਲੈ ਯਾਰ ਨਾਲ ਭਰਾਵਾ।
ਏਦਾਂ ਹੀ ਜਾਂਦਾ ਜੋ
ਉਹ ਪਿੱਛੇ ਨੂੰ ਬਣਾ ਲਈ।
ਤਾਸ਼ ਵੇਲੇ ਦੀ ਬਣਾਉਣੀ
ਇੱਥੇ ਪਾ ਜਾਵਾਂ ਰਹਿਣ ਲੱਗ ਖਾਰ ਵਿੱਚ ਦਾ ਚੱਲ ਚੱਲਿਆ।
ਆਪਾਂ ਹੀ ਬਣਾ ਲਈ ਸਟੋਰੀ ਫਿਰ ਇੱਕ ਨਿੱਕੀ ਜਿਹੀ। ਉਹ ਅਸੀਂ ਆਈਫੋਨ ਨਹੀਂ, ਆਪਾਂ ਆਪਾਂ ਆਈਫੋਨ ਤੋਂ ਵੱਡੀ ਵੈਰਾਈਟੀ ਲੈਣੀ ਕੋਈ ਤਾਂ ਲਾਇਆ ਜੋ ਉਹਨੂੰ ਭੇਜ ਦੇ, ਦੁਬਈ ਲਿਆਊਗਾ ਆਈਫੋਨ।
ਦੁਬਈ ਆਉਣਾ ਬਾ ਮਸ਼ੀਨ ਨਵੀਂ ਲਾ ਕੇ। ਉੱਤੇ ਬੈਠਾ ਈ।